ਤੇ ਅੰਮ੍ਰਿਤਸਰ ਹੀ ਲੈ ਕੇ ਫਿਰ ਦੁਬਾਰਾ ਚੱਲਦਾ ਮੈਂ ਤੁਹਾਨੂੰ, ਉੱਥੋਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਕੁਝ ਬਦਮਾਸ਼ ਬੰਦਿਆਂ ਨੇ ਕਹਿੰਦੇ ਕਿ ਅੰਮ੍ਰਿਤਸਰ ਤੋਂ ਗੱਡੀ ਖੋਹ ਲਈ ਜੀ, ਤੇ ਜਦੋਂ ਗੱਡੀ ਭਜਾਈ ਤੇ ਰਸਤੇ 'ਚ ਕਿਤੇ ਗੱਡੀ ਉਹਨਾਂ ਦੀ ਖਰਾਬ ਹੋ ਗਈ ਤੇ ਗਾਂਹ ਫਿਰ Tarn Taran ਆ ਗਿਆ। Tarn Taran ਦਾ ਇੱਕ ਪਿੰਡ ਆ ਗਿਆ, ਉੱਥੋਂ ਇੱਕ ਸਰਪੰਚ ਸਾਹਿਬ ਦੇ ਮਗਰ ਪੈ ਗਏ। ਉਹ ਗੋਲੀਆਂ ਗੋਲੀਆਂ ਉਹਨੂੰ ਦਿਖਾਈਆਂ, ਗੰਨ ਦਿਖਾਈ ਤੇ ਨਾਲੇ ਕੁੱਟਮਾਰ ਕੀਤੀ, ਨਾਲੇ ਪਿਸਟਲ ਖੋਹ ਕੇ ਲੈ ਗਏ, ਨਾਲੇ ਗੱਡੀ ਖੋਹ ਕੇ ਲੈ ਗਏ।
ਇੱਕ ਸਰਪੰਚ ਕੋਲ ਪਿਸਟਲ ਹੈ ਤੇ ਖੋਹ ਦਾ ਸ਼ਿਕਾਰ ਹੋ ਗਿਆ।
ਹੂੰ ਹੂੰ
ਦੇਖ ਲਓ ਤੁਸੀਂ ਉਹਨੂੰ, ਦੇਖ ਰਹੇ ਹੋ ਵਿਨੋਦ, ਉਹ ਪੰਚਾਇਤ ਚ ਹੁੰਦਾ ਨਾ ਵੈਬ ਸੀਰੀਜ਼, ਉਹ ਵੀ ਕਮਾਲ ਦੀ ਹੈ ਨਾ, ਉਹਦੇ ਚ ਉਹ ਕਹਿੰਦਾ ਦੇਖ ਰਹੇ ਹੋ ਵਿਨੋਦ।
ਹੂੰ ਜੀ। <laughs>
ਤਾਂ ਬਈ ਆਹ ਕੀ ਚੱਲਣ ਡਿਆ ਯਾਰ, ਵੀ ਅਸੀਂ ਭੱਜੇ ਜਾਂਦੇ ਆ ਕਿ ਸਾਨੂੰ ਲਾਇਸੈਂਸ ਬਣਾ ਦਿਓ ਜੀ, ਕਾਹਦੇ ਲਈ?
ਜੀ।
ਆਤਮ ਰੱਖਿਆ ਲਈ।
ਹੂੰ ਉਹ ਹੁੰਦੀ ਨਹੀਂ ਮੌਕੇ ਤੇ।
ਇਹ ਕਾਹਦੀ ਵੀ ਆਤਮ ਰੱਖਿਆ ਕਿੱਥੇ ਹੁੰਦੀ ਹੈ?
ਹੂੰ
ਉਹ ਆ ਕੇ ਚੰਬੜ ਜਾਂਦੇ ਨੇ ਜੀ, ਉਹਨਾਂ ਨੂੰ ਤਾਂ ਡਰ ਡਰ ਪੈ ਹੀ ਨਹੀਂ, ਗਲੀਆਂ ਚ ਆਉਂਦੇ ਝਪਟ ਮਾਰੀ, ਘਰ 'ਚ ਬੈਠਾ ਬੰਦਾ ਸੇਫ ਨਹੀਂ ਹੈ, ਦੁਕਾਨ ਅੱਗੇ ਫਾਇਰਿੰਗ ਹੈ।
ਹੂੰ
ਠੀਕ ਹੈ ਜੀ, ਸਾਡੇ ਯਾਦਵ ਸਾਹਿਬ ਆਉਂਦੇ, ਹੈਪੀ ਨਿਊ ਇਅਰ ਬਈ, ਹੈਪੀ ਨਿਊ ਇਅਰ, ਅਸੀਂ ਇਸ ਸਾਲ ਚਾਹ ਕਰਤਾ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਆਹ ਤੁਹਾਨੂੰ ਸੋਲਾਂ ਸੌ ਨਵੇਂ ਪੁਲਿਸ ਵਾਲੇ ਦੇ ਦਿੰਦੇ ਆ, ਚਲੋ ਜੀ happy new year, happy new year.
ਹੂੰ ਜੀ। ਹੂੰ
ਮੈਂ ਕਿਹਾ ਬਈ ਠੀਕ ਹੈ। ਉਹ ਪਟਿਆਲਾ ਪੁਲਿਸ ਦਾ ਇੱਕ ਪੋਸਟਰ ਸ਼ੇਅਰ ਕੀਤਾ ਸੀ ਮੈਂ, ਉਹਨਾਂ ਨੇ ਵੀ ਬਾ ਕਮਾਲ ਕਲਾਕਾਰ ਬਿਠਾਇਆ ਹੋਇਆ, ਕਹਿੰਦਾ ਜੀ ਕਿ ਹੈਪੀ ਨਿਊ ਇਅਰ, ਤੁਹਾਡੇ ਲਈ ਫ੍ਰੀ ਇੱਕ ਆਫਰ ਚੱਲ ਰਹੀ ਆ ਕਿ ਜੇ ਪੀ ਪੂ ਕੇ ਗੱਡੀ ਗੁੱਡੀ ਡਰਾਈਵ ਕੀਤੀ, ਸਾਡੇ ਧੱਕੇ ਚੜ੍ਹ ਗਏ ਤੇ ਥਾਣੇ 'ਚ ਫ੍ਰੀ ਐਂਟਰੀ, ਮੁਕੱਦਮਾ ਤੁਹਾਨੂੰ ਚੁੰਗਾ ਰੂੰਗਾ।
ਹਾਂ ਬਿਲਕੁਲ। ਹੂੰ ਜੀ। ਹੂੰ
ਤਾਂ ਗੱਲ ਇਹ ਹੈ ਕਿ ਬਈ ਇਹ ਸਾਰਾ ਕੁਝ ਗਿਣਾ ਕੇ ਕਿ ਅਸੀਂ ਇੰਨੀਆਂ ਐਫ ਆਈ ਆਰ ਦਰਜ ਕਰ ਦਿੱਤੀਆਂ, ਫਲਾਂ ਢਮਕਾ ਕਰ ਦਿੱਤਾ, ਤੁਸੀਂ ਇਹ ਵੇਖੋ ਕਿ ਸਰਪੰਚ ਲੁੱਟਿਆ ਜਾਂਦਾ, ਕੋਲ ਉਹਦੇ ਪਿਸਟਲ ਆ,
ਜੀ। ਹੂੰ ਔਰ ਬੁਰੀ ਤਰ੍ਹਾਂ ਕੁੱਟ ਜਾਂਦੇ ਆ ਉਹ।
ਉਹ ਤੇ ਬੰਦਾ ਧਾਹਾਂ ਮਾਰ ਕੇ ਰੋ ਰਿਹਾ, ਰੁਪਈਆ ਕਹਿੰਦਾ ਬਾਰਾਂ ਸੌ ਸੀ ਤੇ ਕੁਛ ਉਹਨੇ ਏਦਾਂ ਮਾਰੇ ਵੀ ਜਿੱਦਾਂ ਮੇਰੇ ਕੋਲ ਲੱਖਾਂ ਰੁਪਈਏ ਹੋਵੇ, ਵੀ ਲੁੱਟ ਕੇ ਲੈ ਗਏ ਵੀ ਬਾਰਾਂ ਸੌ, ਤੁਸੀਂ ਮਾਤੜ ਬੰਦੇ ਨੂੰ ਤਾਂ ਇੰਨਾ ਤਾਂ ਨਾ ਕੁੱਟੋ ਮਾਰੋ, ਉਹ ਤੇ ਕਲਪਦਾ ਪਿਆ।
ਹੂੰ ਹਾਂ। ਹੂੰ ਜੀ। ਹੂੰ ਇੱਕ ਤੇ ਹੋਰ ਵੀ ਮੈਂ ਸੁਣਿਆ ਸੀ, ਕਹਿੰਦੇ ਕੋਈ ਭੰਗੜੇ ਦੀ ਕੋਈ ਅਕੈਡਮੀ ਚਲਾਉਂਦੇ ਸੀ। ਭੰਗੜੇ ਵਾਲੇ ਬੰਦੇ ਵੈਸੇ ਐਕਟਿਵ ਹੁੰਦੇ ਆ ਜੀ, ਕੋਈ ਗੇਮ ਵਾਲਾ ਭੰਗੜੇ ਵਾਲਾ ਬੰਦਾ।
ਉਹ ਸਰ ਉਦੋਂ ਕਿੱਥੇ ਮਾਹੀਆ ਗਾਇਆ ਜਾਂਦਾ ਹੈ ਜੀ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ, ਉੱਥੇ ਹੁਣ ਤਾਲ ਤੇ ਉਹ ਨਾ ਭੰਗੜਾ ਪਾਵੇ ਦੱਸੋ।
ਨਹੀਂ ਚਲੋ
ਉਹ ਸਰ ਨਹੀਂ ਪਤਾ ਲੱਗਦਾ ਇੱਥੇ ਅਗਲੇ ਪਤਾ ਨਹੀਂ ਕਿੱਦਾਂ ਬੈਂਦੇ ਹੁਣ, ਤੇ ਜਿਹੜਾ ਅਗਲਾ ਤੇ ਜਾਨ ਬਚਾਉਂਦਾ ਹੈ ਨਾ ਸਰ, ਮਾਝੇ ਦੇ ਵਿੱਚ ਬੁਰਾ ਹਾਲ ਹੈ, ਮਾਝੇ ਦੀ ਘਟਨਾ ਨਾ, ਉਹ ਅਗਲਾ ਕਹਿੰਦਾ ਵੀ ਬਚ ਜਾਓ।
ਚਲੋ। ਹੂੰ ਬੁਰਾ ਹਾਲ ਹੈ ਵੈਸੇ, ਇਹ ਤੇ ਹੈ ਸੱਚੀ ਗੱਲ। ਹੂੰ
ਹੁਣ ਵੈਸੇ ਇੱਦਾਂ ਦੀਆਂ ਘਟਨਾਵਾਂ ਇਹ ਨਹੀਂ ਹੈ। ਸਾਡਾ ਇੱਕ ਬੇਲੀ ਹੀ, ਚਲੋ ਮੈਂ ਰਿਵੀਲ ਨਹੀਂ ਕਰਦਾ, ਉਹਦਾ ਭਰਾ ਹੀ ਖਾਣ ਪੀਣ ਵਾਲਾ, ਤੇ ਅਸੀਂ ਕਿਤੇ ਬੈਠੇ ਤੇ ਉਹ ਰੋਂਦਾ ਆਵੇ, ਮੈਂ ਕਿਹਾ ਕੀ ਹੋ ਗਿਆ, ਇਹ ਤੇ ਸਵੇਰੇ ਮੁਕਤਸਰ ਤਰੀਕ ਤੇ ਗਿਆ ਸੀ, ਉਹ ਰੋਂਦਾ ਆਵੇ।
ਹੂੰ ਹੂੰ ਜੀ।
ਇਹ ਸੱਚੀ ਗੱਲ ਹੈ, ਮਤਲਬ ਕਿ ਆਪਣੇ ਸ਼ਹਿਰ 'ਚ।
ਹੂੰ
ਤਾਂ ਅਸੀਂ ਪੁੱਛਿਆ ਯਾਰ ਤੈਨੂੰ ਕੀ, ਉਹ ਕਹਿੰਦਾ ਨਾਲੇ ਮੈਨੂੰ ਕੁੱਟ ਗਏ ਉੱਥੇ ਬਾਈਪਾਸ ਤੇ, ਨਾਲੇ ਮੇਰਾ ਪਿਸਤੌਲ ਲੈ ਗਏ ਕੱਢ ਕੇ। ਤੇ ਉਹ ਦੋ ਉਹਦੇ ਚਾਰ ਉਹਦੇ ਭਰਾ ਨੇ ਛੰਡੀਆਂ ਉਹਦੇ।
ਅੱਛਾ।
ਕਹਿੰਦਾ ਮੈਂ ਤੈਨੂੰ ਕਿੰਨੀ ਰੱਖਿਆ ਸੀਗਾ, ਤੂੰ ਗੁੱਗੂ ਗਿੱਲ ਬਣ ਕੇ ਟੰਗ ਕੇ ਲੈ ਜਾਣਾ ਨਾਲ, ਤੇ ਮੈਨੂੰ ਪਤਾ ਵੀ ਤੂੰ ਤੂੰ ਤੜਕੇ ਡੱਫ ਲੈਣੀ ਆ, ਕਿੰਨ ਕੇ ਪਾਸੇ ਲੈ ਕੇ ਕੱਢ ਕੇ, ਉਹ ਪਤਾ ਨਹੀਂ ਬਾਅਦ ਚ ਆ।
ਹੂੰ। ਹੂੰ। ਉਹ ਵੀ ਤੂੰ ਤੇ ਆ ਗਿਆ, ਉਹ ਗਵਾਇਆ ਹੈ।
ਹਾਂਜੀ, ਉਹੀ ਗੱਲ ਹੈ, ਉਹ ਰੋਂਦਾ ਆਵੇ, ਕਹਿੰਦਾ ਮੇਰਾ ਪਿਸਤੌਲ ਖੋਹ ਕੇ ਲੈ ਗਿਆ ਜੀ। ਹੁਣ ਆਹ ਗੱਲਾਂ ਵੀ ਪਹਿਲਾਂ ਵੀ ਚੱਲਦੀਆਂ ਸੀ ਤੇ ਆਹ ਹੁਣ ਵੀ ਚੱਲਣ ਡਈਆਂ ਨੇ।
ਹੂੰ।
ਤੇ ਗੱਲ ਅਸਲ ਦੇ ਵਿੱਚ ਇਹ ਆ ਕਿ ਇੱਦਾਂ ਦੇ ਬੰਦੇ ਚਲੋ ਫੜੇ ਤੇ ਜਾਂਦੇ ਨੇ ਗਾਂਹ ਪਿਛਾਂਹ।
ਹੂੰ।
ਜਿਹੜਾ ਲਾਇਸੈਂਸੀ ਅਸਲਾ ਹੁੰਦਾ ਹੈ ਨਾ ਸੁਖਮ ਸਾਹਿਬ, ਕਿਤੇ ਨਾ ਕਿਤੇ ਉਹ ਕਾਂਡ ਕਰੋਗੇ, ਫਾਇਰ ਕਰੋਗੇ ਤਾਂ ਗਾਂਹ ਕਿਤੇ ਟੇਟੇ ਚੜ੍ਹ ਗਏ ਤਾਂ ਬੰਦਾ ਫਸ ਜਾਂਦਾ ਹੁੰਦਾ। ਉਹ ਤੁਹਾਨੂੰ ਅੱਗੇ ਵੀ ਸ਼ਾਇਦ ਮੈਂ ਇੱਕ ਗੱਲ ਸੁਣਾਈ ਹੈ ਨਾ ਇੱਦਾਂ ਦੇ ਬੰਦਿਆਂ ਦੀ।
ਹੂੰ।
ਉਹ ਇੱਕ ਵਾਰੀ ਨਾ ਬਲਜੀਤ ਸਿੱਧੂ ਦੱਸਦੇ ਸੀਗੇ, ਸਾਬਕਾ ਪੁਲਿਸ ਅਧਿਕਾਰੀ, ਸਾਡੇ ਮਿੱਤਰ ਹੈ ਤੇ ਅੱਜ ਕੱਲ੍ਹ ਪੋਡਕਾਸਟ ਵੀ ਕਰਦੇ ਆ। ਉਹਨਾਂ ਨੇ ਆਪਦੀ ਜ਼ਿੰਦਗੀ ਦੀ ਇੱਕ ਰੀਅਲ ਕਹਾਣੀ ਸੁਣਾਈ ਹੈ ਕਿ ਉਹਨਾਂ ਦੇ ਡਿਪਾਰਟਮੈਂਟ 'ਚ ਕੋਈ ਥਾਣੇਦਾਰ ਸੀ ਤੇ ਜਿਸ ਵੇਲੇ ਪੰਜਾਬ ਦੇ ਵਿੱਚ ਇਨਸਰਜੈਂਸੀ ਦਾ ਦੌਰ ਸੀਗਾ ਨਾ,
ਹੂੰ। ਜੀ।
ਤੇ ਉਹ ਮਤਲਬ ਕਿ ਖਾਸ ਤੌਰ ਤੇ ਹਦਾਇਤਾਂ ਸਨ ਪੁਲਿਸ ਵਾਲਿਆਂ ਨੂੰ ਵੀ ਬਚ ਬਚਾ ਕੇ ਜਾਣਾ ਹੈ ਜਾਂ ਇੱਦਾਂ ਕਿੱਦਾਂ ਵੀ ਘਰਾਂ ਨੂੰ ਵੀ ਜਦੋਂ ਜਾਣਾ ਹੈ।
ਹੂੰ।
ਤੇ ਉਹ ਕਹਿੰਦੇ ਵੀ ਉਹ ਕਿਤੇ ਸਕੂਟਰ ਚੱਕ ਕੇ ਤੇ ਨਿਕਲ ਗਿਆ, ਉਹਦੀ ਆਦਤ ਸੀ।
ਹੂੰ।
ਰਾਹ 'ਚ ਉਹਨੂੰ ਬੰਦੇ ਟੱਕਰ ਪਏ, ਉਹਨਾਂ ਨੇ ਚਾਰ ਮਾਰੀਆਂ ਚਪੇੜਾਂ ਤੇ ਉਹਦਾ ਪਿਸਤੌਲ ਖੋਹ ਕੇ ਲੈ ਗਏ।
ਜੀ।
ਹੁਣ ਪਿਸਤੌਲ ਜਿਸ ਵੇਲੇ ਖੋਹ ਕੇ ਲੈ ਗਏ, ਉਹਦੇ ਤੇ ਹੱਥਾਂ ਪੈਰਾਂ ਦੀ ਪੈ ਗਈ ਵੀ ਡਿਪਾਰਟਮੈਂਟ 'ਚੋਂ ਵੀ ਜਾਊਂਗਾ, ਬੇਇੱਜ਼ਤੀ ਬੜੀ ਹੋਣੀ ਆ।
ਹੂੰ। ਬਿਲਕੁਲ।
ਉਦੋਂ ਨਾ ਥਾਣੇਦਾਰ, ਹੁਣ ਤਾਂ ਮੁੰਡੇ ਖੁੰਡਿਆਂ ਨੇ ਵੀ ਐਂ ਪਿਸਟਲ ਪੁਲਿਸ ਵਾਲਿਆਂ ਨੇ ਟੰਗੇ ਹੁੰਦੇ ਆ, ਪਿਸਟਲ ਵੈਪਨ ਵੀ ਹੁਣ ਤਾਂ ਤਕੜੇ ਨੇ।
ਹੂੰ। ਜੀ।
ਉਦੋਂ ਆ ਜਿਹੜਾ ਸਿਕਸਰ ਜਿਹਾ ਹੁੰਦਾ ਸੀ ਨਾ, ਇਹਨਾਂ ਨੇ ਐ ਤਣੀ ਜੀ ਪਾ ਕੇ ਤੇ ਐ ਉਹਦਾ ਕਵਰ ਜਿਹਾ ਹੁੰਦਾ ਸੀ, ਐ ਬੰਨਿਆ ਹੁੰਦਾ ਸੀ, ਯਾਦ ਆ ਨਾ ਤੁਹਾਨੂੰ, ਛੋਟੇ ਹੁੰਦਾ ਦੇਖਿਆ ਹੋਣਾ।
ਹੂੰ। ਬੰਨਿਆ ਹੁੰਦਾ ਸੀ, ਬਿਲਕੁਲ। ਹੂੰ।
ਤੋ ਮਤਲਬ ਕਿ ਉਹਨੇ ਫਿਰ ਸਕੀਮ ਲਾਈ, ਉਹ ਕਹਿੰਦੇ ਵੀ ਕਿਸੇ ਗਿਆ ਉਹ ਮਿਸਤਰੀ ਕੋਲ ਤੇ ਉਹਨੇ ਉੱਦਾਂ ਦਾ ਲੱਕੜ ਦਾ ਟੁੱਚਾ ਜਿਹਾ ਬਣਾ ਕੇ ਨਾ ਪਿੱਛੋਂ ਵੀ ਗੋਲ ਜਿਹਾ ਉਹਦਾ ਰੰਗ ਕਰਾ ਕੇ ਤੇ ਉਹ ਰੂੰ ਪਾ ਕੇ ਤੇ ਕਵਰ ਜਿਹਾ ਜਿਹੜਾ ਹੁੰਦਾ ਉਹਦੇ ਵਿੱਚ ਤੁੰਨ ਕੇ ਤੇ ਤਣੀਆਂ ਤੁਣੀਆਂ ਜਿਹੀਆਂ ਚੜਾ ਲਈਆਂ।
ਅੱਛਾ। ਹੂੰ।
ਤੇ ਹੁਣ ਹੀ ਸ਼ਾਮਤ ਕੀ ਹੈ ਕਿ ਉਹ ਇੱਦਾਂ ਚੱਲਦਾ ਰਿਹਾ।
ਅੱਛਾ।
ਉਹ ਜਿਨ੍ਹਾਂ ਨੇ ਖੋਹਿਆ ਸੀ ਕੁਝ ਸਮੇਂ ਬਾਅਦ ਉਹ ਬੰਦੇ ਫੜੇ ਗਏ।
ਹੂੰ।
ਹੁਣ ਜਿਹੜਾ ਸਰਕਾਰੀ ਅਸਲਾ ਉਹ ਤਾਂ ਸਿਆਣਿਆ ਜਾਂਦਾ ਸਰ, ਉਹ ਉਦੋਂ ਤਾਂ ਬਹੁਤ ਮਤਲਬ ਕਿ ਰੇਅਰ ਸੀਗਾ ਕੰਮ।
ਜੀ। <chuckles> ਹੂੰ।
ਉਹ ਜਦੋਂ ਵੇਖਿਆ ਵੀ ਇਹਨਾਂ ਦੇ ਕੋਲ ਤੇ ਪੁਲਿਸ ਵਾਲੇ ਦਾ ਅਸਲਾ ਹੈ, ਸਰਕਾਰੀ ਅਸਲਾ ਹੈ, ਉਹ ਮੰਨ ਗਏ ਵੀ ਅਸੀਂ ਖੋਹਿਆ ਸੀਗਾ ਜੀ।
ਹੂੰ। ਜੀ। ਹੂੰ।
ਹੁਣ ਥਾਣੇਦਾਰ ਨੂੰ ਤਾਂ ਪਤਾ ਹੀ ਨਹੀਂ, ਉਹ ਐਸਐਸਪੀ ਨੇ ਬੁਲਾ ਲਿਆ।
ਅੱਛਾ। ਹੂੰ।
ਐਸਐਸਪੀ ਨੇ ਮੈਨੂੰ ਜਾ ਸਲੂਟ ਮਾਰਿਆ।
<laughs>
ਹਾਂਜੀ ਹਾਂਜੀ, ਉਹ ਕਹਿੰਦਾ ਵੀ ਹਾਂ ਹਾਂ, ਉਹ ਕੱਢ ਤੇਰਾ ਪਿਸਤੌਲ ਕਿੱਥੇ ਆ?
ਹੂੰ।
ਆਹ ਵੇਖੋ ਜੀ, ਆਹ ਵੇਖੋ। ਹੁੰਦਾ ਤੂੰ ਦੱਸ।
ਬਾਹਰ ਕੱਢ।
ਉਹ ਫਿਰ ਉਹ ਵਿਖਾ ਦੇਵੇ ਅਪੋਲੋਜੀ ਜਿਹੜੀ ਕੀਤੀ ਸੀ।
ਹੂੰ।
ਉਹਨੇ ਆਖਿਆ ਬੰਦਾ ਬਣ ਫਲਾਣਾ ਸਿਆ।
<chuckles>
ਨਹੀਂ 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 ਸਾਹਿਬ, ਮੇਰੇ ਕੋਲ ਮੇਰੇ ਕੋਲ ਨਾਲੇ ਪਰਾਂ ਹੁੰਦਾ ਜਾਵੇ।
ਉਹਨਾਂ ਨੇ ਕੱਢ ਕੇ ਟੇਬਲ ਤੇ ਰੱਖ ਦਿੱਤਾ ਕਿ ਤੇਰੇ ਵੱਲ ਤਾਂ ਪਿਆ, ਆਹ ਕੀ ਹੈ ਨਜਾਇਜ਼?
ਹੂੰ
ਭੱਜ ਕੇ ਪੈਰਾਂ ਨੂੰ ਪੈ ਗਿਆ, ਕਹਿੰਦਾ ਵੀ ਨਹੀਂ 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 ਜੀ, ਉਹ ਆਹੀ ਹੈ, ਤੇ ਮੈਨੂੰ ਹੁਣ ਤੁਸੀਂ ਰੱਖਣ ਵਾਲੇ ਆ, ਤੁਸੀਂ ਮਾਰਨ ਵਾਲੇ ਵੀ। ਉਹ ਆ ਕਹਾਣੀ ਵੀ ਕਿਤੇ ਨਾ ਕਿਤੇ ਬੰਦੇ ਫਸ ਤੇ ਜਾਂਦੇ ਨੇ ਇਦਾਂ ਦੇ।
ਹੂੰ
ਪਰ ਇਹ ਜੱਗੋਂ ਤੇਰਵੀਂ ਗੱਲ ਆ ਕਿ ਇੱਕ ਹੋਵੇ ਸਰਪੰਚ, ਇੱਕ ਮਤਲਬ ਕਿ ਨਾਲ ਉਹ ਉਹਦੇ ਵੈਪਨ ਆ, ਆ ਕੇ ਲੁਟੇਰੇ ਨੂੰ ਕੁੱਟ ਵੀ ਗਏ ਨੇ, ਲੁੱਟ ਵੀ ਗਏ ਨੇ।
ਹੂੰ ਜੀ, ਵਾਕਈ ਬਿਲਕੁਲ
ਮੁਸ਼ਕਲ ਹੈ, ਮੁਸ਼ਕਲ ਹੈ, ਸਾਡੇ ਲਾਅ ਐਂਡ ਆਰਡਰ ਦੀ ਕਹਾਣੀ ਤੇ ਮੁਸ਼ਕਲ ਹੋਈ ਪਈ ਹੈ।
ਜੀ। ਦੋ ਕਮੈਂਟ ਨੇ ਮਿੰਟੂ ਜੀ, ਮੈਂ ਉਚੇਚੇ ਤੌਰ ਤੇ ਪੜ੍ਹਨੇ ਚਾਹੂੰਗਾ। ਇਹ ਜੈਕਰਨ ਵਾਟਸ ਜੀ ਹੋਰਾਂ ਦਾ ਕਮੈਂਟ ਹੈ। ਪਹਿਲਾਂ ਤਾਂ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ। ਇਹ ਕਹਿੰਦੇ ਕਿ with crime on its peak in Punjab, do you see president's rule being imposed any time soon? ਬਈ ਇੱਥੇ ਭਾਈ ਰਾਸ਼ਟਰਪਤੀ ਰਾਜ ਲਾਗੂ ਹੋ ਸਕਦਾ ਜਿਸ ਤਰ੍ਹਾਂ ਦਾ ਇਹ ਮਾਹੌਲ ਬਣਿਆ ਹੋਇਆ। ਤੇ ਇੱਕ ਸੁਖਮਿੰਦਰ ਜੀ ਹੋਰਾਂ ਦਾ ਕਮੈਂਟ ਹੈ, ਕਹਿੰਦੇ really very scary law and order in Punjab, that's why we don't want to visit in Punjab. ਦੇਖੋ ਕਿਸ ਤਰ੍ਹਾਂ ਬੰਦਾ ਮਹਿਸੂਸ ਕਰਦਾ ਇਹ ਚੀਜ਼ਾਂ
ਹੂੰ ਮੈਂ ਅੱਜ ਮੈਂ ਅੱਜ ਨਾ ਸਵੇਰੇ ਇੱਕ ਟਾਕ ਸ਼ੋਅ 'ਚ ਸੀਗਾ, ਉੱਥੇ ਵੀ ਇੱਕ ਬੀਬੀ ਜੀ ਦੀ ਕਾਲ, ਇਨਫੈਕਟ ਕਾਲਾਂ ਦੋ ਆਈਆਂ ਸਨ ਸ਼ਾਇਦ ਬੀਬੀਆਂ ਦੀਆਂ, ਕਿ ਅੱਜ ਕੱਲ੍ਹ ਨਾ ਇਹ ਅੱਛੀ ਗੱਲ ਹੈ ਕਿ ਬੀਬੀਆਂ ਵੀ ਖਬਰਾਂ ਸੁਣਦੀਆਂ ਨੇ,
ਜੀ। ਹੂੰ ਰੁਚੀ ਰੱਖਦੀਆਂ ਤੇ ਗੱਲ ਵੀ ਕਰਦੀਆਂ ਨੇ ਇਸ ਮਾਮਲੇ ਤੇ।
ਬਿਲਕੁਲ ਗੱਲ ਕਰਦੀਆਂ, ਹਾਲਾਂਕਿ ਓਨੀ ਗਿਣਤੀ ਨਹੀਂ ਜਿੰਨੀ ਸਾਡੀ ਹੋਣੀ ਚਾਹੀਦੀ ਆ ਭੈਣਾਂ ਮਾਤਾਵਾਂ ਦੀ।
ਹੂੰ
ਉਹਨਾਂ ਨੇ ਵੀ ਆਹੀ ਸੇਮ ਗੱਲ ਕਹੀ।
ਹੂੰ
ਹਾਲਾਂਕਿ ਅਸੀਂ ਜਿਸ ਧਰਤੀ ਤੇ ਰਹਿੰਦੇ ਹਾਂ, ਜਿੱਥੋਂ ਦਾ ਖਾਂਦੇ ਪੀਂਦੇ ਹਾਂ, ਬਈ ਉਹਦਾ ਆਪਾਂ ਨੂੰ ਮੋਹ ਵੀ ਹੁੰਦਾ ਤੇ ਕਾਮਨਾ ਵੀ ਕਰਦੇ ਹਾਂ ਸਾਰਾ ਕੁਝ ਠੀਕ ਹੋ ਜਾਵੇ।
ਜੀ, ਠੀਕ ਹੋਵੇ, ਬਿਲਕੁਲ।
ਪਰ ਉਹਨਾਂ ਨੇ ਵੀ ਹਾਂ ਗੱਲ ਕਹੀ, ਜੇ ਇਹ ਕਮੈਂਟ ਕਰਨ ਵਾਲੇ ਬਾਹਰੋਂ ਆ ਤਾਂ ਫਿਰ ਇਹਨਾਂ ਦਾ ਤੌਖਲਾ ਜਿਹੜਾ ਹੈ ਨਾ, ਉਹ ਕਿਤੇ ਨਾ ਕਿਤੇ ਇੱਕ ਪਰਸੈਪਸ਼ਨ ਹੀ ਹੈ ਇਸ ਵੇਲੇ ਕਿ ਬਈ ਯਾਰ ਪੰਜਾਬ 'ਚ ਆਹ ਹਾਲ ਹੈ।
ਹੂੰ ਹੂੰ ਜੀ।
ਤੇ ਉਹਦੇ 'ਚ ਝੂਠ ਵੀ ਕੋਈ ਨਹੀਂ, ਉਹਦੇ 'ਚ ਝੂਠ ਵੀ ਕੋਈ ਨਹੀਂ, ਕਿਉਂਕਿ ਤੁਹਾਡੇ ਇੱਥੇ ਨਾਰਥ ਈਸਟ ਦੀ ਆਈ ਕੁੜੀ ਅਟਾਰੀ ਬਾਰਡਰ ਤੋਂ, ਉਹ ਜਿਹੜਾ ਵਾਹਗਾ ਬਾਰਡਰ ਆ, ਉੱਥੋਂ ਰਿਟਰੀਟ ਸੈਰੇਮਨੀ ਵੇਖ ਕੇ ਆਟੋ 'ਚ ਤੁਰੀ ਜਾਂਦੀ ਹੋਵੇ, ਇੱਕ ਲੁਟੇਰਾ ਕੇ ਦੋ ਲੁਟੇਰੇ ਬਰੋਬਰ ਆਟੋ ਚਲਾ ਕੇ ਉਹਨੂੰ ਧੂ ਕੇ ਲੁੱਟ ਲੈਣ, ਉਹ ਡਿੱਗ ਪਵੇ, ਉਹਦੀ ਮੌਤ ਹੋ ਜਾਵੇ।
ਹੂੰ ਹੂੰ ਜੀ ਹੂੰ
ਸਰ ਇਸ ਤੋਂ ਵੱਡੀ ਸ਼ਰਮਨਾਕ।
ਉਸ ਮਾਹੌਲ 'ਚ ਤੁਹਾਡੇ ਤੌਖਲੇ ਬਿਲਕੁਲ।
ਉਹ ਇੱਕ ਗੋਰਾ ਸਾਈਕਲਿੰਗ ਕਰੀ ਜਾਂਦਾ ਸੀ, ਤੁਹਾਨੂੰ ਪਤਾ ਇੱਕ ਵਾਰੀ ਰਾਈਡਿੰਗ ਕਰੀ ਜਾਂਦਾ ਸੀ, ਉਹਨੂੰ ਲੁੱਟ ਲਿਆ ਲੁਧਿਆਣੇ ਦੇ ਲਾਗੇ।
ਹੂੰ ਜੀ।
ਜਦੋਂ ਇਸ ਤਰ੍ਹਾਂ ਦੀਆਂ ਸ਼ਰਮਨਾਕ ਘਟਨਾਵਾਂ ਹੋਣਗੀਆਂ ਸਰ, ਤੁਹਾਡਾ ਨੈਸ਼ਨਲ ਹੀ ਇੰਟਰਨੈਸ਼ਨਲ ਹੀ, ਤੇ ਫਿਰ ਜੇ ਪੰਜਾਬੀ ਮੀਡੀਆ 'ਚ ਆਪਣੇ ਲੋਕ ਜੁੜੇ ਨੇ ਸਾਹਿਬ, ਭੈਣਾਂ ਨੇ ਆਪਣੇ, ਚਲੋ ਉਧਰ ਦੇ ਬੋਰਨ ਬੱਚੇ ਵੀ ਜਿਨ੍ਹਾਂ ਦੀ ਸ਼ਾਇਦ ਜਗਿਆਸਾ ਹੋਏਗੀ, ਉਹਨਾਂ ਦੀ ਵੀ ਰੁਚੀ ਹੁੰਦੀ ਹੈ ਨਿਊਜ਼ 'ਚ, ਉਹ ਸਮਝ ਲੈਂਦੇ ਨੇ, ਤਾਂ ਜਦੋਂ ਉਹਨਾਂ ਦਾ ਚਿੱਤ ਵੱਜਦਾ ਹੋਏਗਾ ਕਿ ਆਪਾਂ ਵੀ ਚੱਲੀਏ ਯਾਰ।
ਹੂੰ ਜੀ। ਹੂੰ
ਪਰ ਆਹ ਚੀਜ਼ਾਂ ਜਿਹੜੀਆਂ ਹੁਣ ਆਪਣੀ ਡਿਊਟੀ ਹੈ, ਜੋ ਇਹ ਚੀਜ਼ਾਂ ਆਪਾਂ ਡਿਲੀਵਰ ਕਰਦੇ ਹਾਂ, ਸੁਣਦੇ ਸੁਣਾਉਂਦੇ ਹਾਂ, ਤਾਂ ਉਹ ਡਰਾਉ ਡਰਾਵਣੀਆਂ ਨੇ ਨਾ ਸਰ, ਕਿਉਂਕਿ ਨਾਲ ਇੱਥੇ ਇੱਕ ਚੀਜ਼ ਹੋਰ ਜੁੜ ਜਾਂਦੀ ਹੈ ਕਿ ਇੱਥੇ ਪੋਲੀਟੀਕਲ ਸਿਸਟਮ ਇਦਾਂ ਦਾ ਹੈ ਕਿ ਉਹ ਦੋਸ਼ੀ ਦੀ ਫੇਵਰ ਕਰਦਾ ਸਰ, ਵੀ ਤੁਹਾਨੂੰ ਜਸਟਿਸ ਵੀ ਨਹੀਂ ਮਿਲੇਗਾ ਛੇਤੀ।
ਹੂੰ ਜੀ। ਹੂੰ, ਬਿਲਕੁਲ।
ਇਹ ਕਿਤੇ ਨਾ ਕਿਤੇ ਕਹਿ ਲਓ ਕਿ ਸਾਡੇ ਵਾਸਤੇ ਦੁੱਗਣਾ ਨੁਕਸਾਨਦਾਇਕ ਮਿੱਥ ਹੈ।
ਹੂੰ।
ਇਹਨੂੰ ਮੈਂ ਝੂਠ ਵੀ ਨਹੀਂ ਕਹੂੰਗਾ। ਹਾਂ ਠੀਕ ਹੈ, ਇੰਨਾ ਬੁਰਾ ਵੀ ਨਹੀਂ ਹੈ ਕਿ ਤੁਸੀਂ ਇੱਥੇ ਤੁਰ ਫਿਰ ਨਹੀਂ ਸਕਦੇ, ਤੁਸੀਂ ਮਤਲਬ ਕਿ ਬਿਲਕੁਲ ਬਈ ਡਰਾਉਣੇ ਮਾਹੌਲ ਚੋਂ, ਐਸਾ ਕੁਛ ਨਹੀਂ ਹੈ, ਠੀਕ ਹੈ ਨਾ।
ਜੀ। ਹੂੰ।
ਪਰ ਅਸੀਂ ਸਾਰੀਆਂ ਇਹਨਾਂ ਚੀਜ਼ਾਂ ਨੂੰ ਰੱਦ ਨਹੀਂ ਕਰ ਸਕਦੇ ਜੋ ਤੌਖਲੇ ਨੇ ਉਹਨਾਂ ਦੇ ਕਿ ਬਈ ਹੈ, ਹੈ ਵੀ ਹੈ।
ਜੀ। ਹੂੰ। ਬਿਲਕੁਲ, ਸਮੱਸਿਆਵਾਂ ਬਹੁਤ ਨੇ ਇਸ ਤਰ੍ਹਾਂ ਦੀਆਂ ਵੀ।